ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਸ਼ਰਨ ਕੌਰ, ਲੈ ਕੇ ਹਾਜ਼ਰ ਹਾਂ news ਬੁਲੇਟਿਨ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। ਭਗਵੰਤ ਮਾਨ ਦਾ ਖਹਿਰਾ ਤੇ ਪਲਟਵਾਰ, ਕਿਹਾ ਪਹਿਲਾਂ ਆਪਣੀ ਪਾਰਟੀ ਦਾ ਪ੍ਰਧਾਨ ਤਾਂ ਬਣ ਜਾਵੇ ਖਹਿਰਾ, ਹੋਰਾਂ ਨੂੰ ਨਸੀਹਤ ਬਾਅਦ ਵਿੱਚ ਕਰੇ। ਭਗਵੰਤ ਮਾਨ ਨੇ ਕਾਂਗਰਸ ਅਤੇ ਅਕਾਲੀਆਂ ਨੂੰ ਵੀ ਲਿਆ ਲੰਮੇ ਹੱਥੀਂ। ਪੁਰਾਤਨ ਦਰਸ਼ਨੀ ਡਿਉਢੀ ਢਾਹੁਣ ਦੇ ਮਾਮਲੇ ਵਿੱਚ ਐਸਜੀਪੀਸੀ ਦਾ ਸੱਚ ਆਇਆ ਸਾਹਮਣੇ। ਸ਼੍ਰੋਮਣੀ ਕਮੇਟੀ ਵੱਲੋਂ ਪਾਸ ਕੀਤਾ ਮਤਾ ਹੋਇਆ viral. ਸ਼੍ਰੋਮਣੀ ਕਮੇਟੀ ਨੇ ਦਿੱਤੀ ਸੀ ਢਾਹੁਣ ਦੀ ਇਜਾਜ਼ਤ। ਦਰਸ਼ਨੀ ਡਿਉਢੀ ਢਾਹੁਣ ਦੇ ਮਾਮਲੇ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਤੇ ਸੁਖਪਾਲ ਖਹਿਰਾ ਨੇ ਐਸਜੀਪੀਸੀ ਦੀ ਕਾਰਜਸ਼ੈਲੀ ਤੇ ਚੁੱਕੇ ਸਵਾਲ। ਖਹਿਰਾ ਨੇ ਅਕਾਲੀਆਂ ਤੇ ਲਾਏ ਗੰਭੀਰ ਦੋਸ਼। ਬਹਿਬਲ ਕਲਾਂ ਗੋਲੀਕਾਂਡ ਲਈ ਬਾਦਲ ਸਰਕਾਰ ਹੀ ਜ਼ਿੰਮੇਵਾਰ, ਰਿਟਾਇਰਡ ਜਸਟਿਸ ਜੋਰਾ ਸਿੰਘ ਦਾ ਦੋਸ਼। ਕਿਹਾ ਅਕਾਲੀ ਦਲ ਬਾਦਲ ਅਤੇ ਕਾਂਗਰਸ ਆਪਸ ਵਿੱਚ ਮਿਲੇ ਹੋਏ ਹਨ, ਇਸੇ ਕਾਰਨ ਮੇਰੀ ਜਾਂਚ ਰਿਪੋਰਟ ਨਹੀਂ ਕੀਤੀ ਗਈ ਜਨਤਕ। ਭਾਰਤੀ ਪੁਲਾੜ ਏਜੰਸੀ ਇਸਰੋ ਨੇ ਐਮੀਸੈਟ ਨੂੰ ਸਫਲਤਾਪੂਰਵਕ ਕੀਤਾ ਲਾਂਚ। ਸਤੀਸ਼ ਧਵਨ ਸਪੇਸ ਸੈਂਟਰ ਤੋਂ ਪੀਐਸਐਲਵੀ ਸੀ ਪੰਤਾਲੀ ਨਾਲ ਕੀਤਾ ਗਿਆ ਲਾਂਚ। ਤੇ ਹੁਣ ਖਬਰਾਂ ਵਿਸਥਾਰ ਨਾਲ। ਬੀਤੇ ਦਿਨੀ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਦੀ ਦਰਸ਼ਨੀ ਡਿਉਢੀ ਢਾਹੇ ਜਾਣ ਦਾ ਮਾਮਲਾ ਕਾਫੀ ਭਖ ਗਿਆ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਦੀ ਪੁਰਾਤਨ ਡਿਉਢੀ ਢਾਹੁਣ ਦਾ ਸਖਤ ਨੋਟਿਸ ਵੀ ਲਿਆ ਅਤੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਪ੍ਰਤਾਪ ਸਿੰਘ ਨੂੰ ਮੁਅੱਤਲ ਕਰ ਦਿੱਤਾ ਗਿਆ ਅਤੇ ਇਸ ਦੇ ਨਾਲ ਹੀ ਕਾਰ ਸੇਵਾ ਵਾਲੇ ਬਾਬਾ ਜਗਤਾਰ ਸਿੰਘ ਪਾਸੋਂ ਗੁਰਦੁਆਰਾ ਸਾਹਿਬ ਦੀਆਂ ਸੇਵਾਵਾਂ ਵਾਪਸ ਲੈ ਲਈਆਂ ਗਈਆਂ।
ਪੁਰਾਤਨ ਦਰਸ਼ਨੀ ਡਿਉਢੀ ਨੂੰ ਢਾਹੇ ਜਾਣ ਦੇ ਮਾਮਲੇ ਵਿੱਚ ਇੱਕ ਨਵਾਂ ਮੋੜ ਆ ਗਿਆ।
ਜਿੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੱਲੋਂ ਇਹ ਬਿਆਨ ਦਿੱਤਾ ਜਾ ਰਿਹਾ ਸੀ ਕਿ ਇਹ ਕਾਰਵਾਈ ਕਮੇਟੀ ਨੂੰ ਜਾਣਕਾਰੀ ਤੋਂ ਬਿਨਾਂ ਕੀਤੀ ਗਈ ਹੈ, ਉੱਥੇ ਹੀ ਸ਼੍ਰੋਮਣੀ ਕਮੇਟੀ ਵੱਲੋਂ ਦਰਸ਼ਨੀ ਡਿਉਢੀ ਨੂੰ ਢਾਹ ਕੇ ਨਵੀਂ ਉਸਾਰੀ ਕੀਤੇ ਜਾਣ ਦੀ ਇਜਾਜ਼ਤ ਦਿੰਦਾ ਮਤਾ ਸੋਸ਼ਲ ਮੀਡੀਆ ਉੱਤੇ ਕਾਫੀ viral ਹੋ ਰਿਹਾ ਹੈ। ਇਸ ਮਤੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ ਦਰਸ਼ਨੀ ਡਿਉਢੀ ਦੀ ਦਿੱਖ ਨੂੰ ਰਿਪੇਅਰ ਕੀਤਾ ਜਾਣਾ ਸੀ, ਪਰੰਤੂ ਹਾਲਤ ਖਸਤਾ ਹੋਣ ਕਾਰਨ ਇਸ ਨੂੰ ਢਾਹ ਕੇ ਨਵੀਂ ਉਸਾਰੀ ਕੀਤੀ ਜਾਵੇ ਅਤੇ ਇਸ ਸਭ ਲਈ ਕਾਰ ਸੇਵਾ ਬਾਬਾ ਜਗਤਾਰ ਸਿੰਘ ਨੂੰ ਸੌਂਪੀ ਗਈ ਸੀ। ਇਹ viral ਮਤੇ ਦੀ ਕਾਪੀ ਤੇ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਰੂਪ ਸਿੰਘ ਦੇ ਹਸਤਾਖਰ ਕੀਤੇ ਹੋਏ ਨੇ। ਮਤੇ ਵਿੱਚ ਅੰਤਰਿਮ ਕਮੇਟੀ ਦੀ ਇਕੱਤਰਤਾ ਬਾਰਾਂ ਜੁਲਾਈ ਦੋ ਹਜ਼ਾਰ ਅਠਾਰਾਂ ਨੂੰ ਦਿਖਾਈ ਗਈ ਹੈ, ਜਿਸ ਵਿੱਚ ਪਿਛਲਾ ਮਤਾ ਨੰਬਰ ਪੰਜ ਸੌ ਪੰਜਾਹ ਦੀ ਨਕਲ ਵੀ ਦਰਜ ਕੀਤੀ ਗਈ ਹੈ। ਨਵੀਂ ਦਰਸ਼ਨੀ ਡਿਉਢੀ ਉਸਾਰਨ ਲਈ ਦੋ ਸਾਲ ਦਾ ਸਮਾਂ ਦਿੱਤਾ ਗਿਆ ਦਰਸਾਇਆ ਗਿਆ। ਇਸ ਮਤੇ ਬਾਬਤ ਉਸ ਸਮੇਂ ਦੇ ਮੈਨੇਜਰ ਨੂੰ ਵੀ ਇੱਕ ਕਾਪੀ ਭੇਜੀ ਗਈ ਹੈ। ਇਸ ਮਾਮਲੇ ਵਿੱਚ ਜਿੱਥੇ ਇਸ ਮਤੇ ਦੀ ਕਾਪੀ ਤੇ ਨਵਾਂ ਮੋੜ ਲਿਆਂਦਾ ਹੈ, ਇਸ ਦੇ ਨਾਲ ਹੀ ਇੱਕ ਹੋਰ ਮਤਾ ਵੀ ਸਾਹਮਣੇ ਆਇਆ, ਜਿਸ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਅਵਤਾਰ ਸਿੰਘ ਦੇ ਹਸਤਾਖਰ ਕੀਤੇ ਗਏ ਨੇ। ਇਸ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਹੋਰਾਂ ਸਿੱਖ ਜਥੇਬੰਦੀਆਂ ਵੱਲੋਂ ਦਰਸ਼ਨੀ ਡਿਉਢੀ ਢਾਉਣ ਤੇ ਇਤਰਾਜ਼ ਜਤਾਇਆ ਗਿਆ, ਜਿਸ ਤੋਂ ਬਾਅਦ ਦਰਸ਼ਨੀ ਡਿਉਢੀ ਢਾਉਣ ਦਾ ਮਾਮਲਾ ਵਿਚਾਰ ਲਈ ਪੈਂਡਿੰਗ ਰੱਖ ਲਿਆ ਗਿਆ। ਇਹ ਇਕੱਤਰਤਾ ਅਠਾਰਾਂ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਦਿਖਾਈ ਗਈ ਹੈ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਇਸ ਬਾਰੇ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਦੀ ਕਮੇਟੀ ਨੂੰ ਕਿਉਂ ਸੂਚਿਤ ਨਹੀਂ ਕੀਤਾ ਗਿਆ ਅਤੇ ਇਸ ਮਾਮਲੇ ਨੂੰ ਪੈਂਡਿੰਗ ਰੱਖ ਕੇ ਕਾਗਜ਼ਾਂ ਵਿੱਚ ਹੀ ਦੱਬ ਦਿੱਤਾ ਗਿਆ। ਇਹਨਾਂ ਦੋਹਾਂ ਮਤਿਆਂ ਦੀ ਕੀ ਅਸਲ ਸੱਚਾਈ ਹੈ, ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਦੱਸ ਸਕਦੀ ਹੈ। Bureau report.
Tarn Taran Sahib ਵਿਖੇ ਦਰਸ਼ਨੀ ਡਿਉਢੀ ਦੀ ਭੰਨਤੋੜ ਤੋਂ ਬਾਅਦ punjab ਏਕਤਾ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸੁਖਪਾਲ ਖਹਿਰਾ ਨੇ ਲਾਈਵ ਹੋ ਕੇ ਇਸ ਸਾਰੀ ਘਟਨਾ ਦੀ ਨਿੰਦਾ ਕੀਤੀ। ਸੁਖਪਾਲ ਖਹਿਰਾ ਨੇ ਕਿਹਾ ਕਿ ਐਸਜੀਪੀਸੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਖਹਿਰਾ ਨੇ ਕਿਹਾ ਕਿ ਇਹ ਸਾਰੀ ਘਟਨਾ ਪੁਲਿਸ ਦੀ ਮੌਜੂਦਗੀ ਵਿੱਚ ਹੀ ਵਾਪਰੀ ਹੈ। ਇਸ ਤੋਂ ਇਲਾਵਾ ਖਹਿਰਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਵੀ ਸਾਰੀ ਜਨਤਾ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਉਹਨਾਂ ਨੇ ਪਰਸੋਂ ਕੱਲ ਰਾਤ ਜਿਹੜੀ ਲੰਘੀ ਆ, ਇਹ ਇਸ ਰਾਤ ਵਿੱਚ ਪੁਲਿਸ ਦੀ ਸਹਾਇਤਾ ਦੇ ਨਾਲ ਔਰ ਨਾਲ ਹਥੌੜੇ ਲੈ ਕੇ, ਕਿਰਪਾਨਾਂ ਲੈ ਕੇ, ਜੋ ਉਹਨਾਂ ਦੇ ਹੱਥ ਵਿੱਚ ਆ ਸਕਦਾ ਸੀ, ਤਿੰਨ ਸੌ ਆਦਮੀ ਨੇ ਦਰਸ਼ਨੀ ਡਿਉਢੀ ਜਿਹੜੀ ਸੀ ਉਸ ਨੂੰ ਢਾਉਣਾ ਸ਼ੁਰੂ ਕਰ ਦਿੱਤਾ। ਜਿਹੜੇ ਆਲੇ ਦੁਆਲੇ ਦੇ ਜਿਹੜੇ ਰਹਿੰਦੇ ਸੀਗੇ ਅੱਛੇ ਲੋਕ, ਜਿਹੜੇ ਸਿੱਖ ਸੀਗੇ ਸ਼ਰਧਾਲੂ, ਉਹਨਾਂ ਨੇ ਇਸ ਗੱਲ ਦਾ ਆਣ ਕੇ ਬਹੁਤ ਜ਼ਬਰਦਸਤ ਵਿਰੋਧ ਕੀਤਾ, ਪਰ ਉਦੋਂ ਤੱਕ ਕਾਫੀ ਜ਼ਿਆਦਾ ਨੁਕਸਾਨ ਕੀਤਾ ਹੋ ਚੁੱਕਾ ਸੀਗਾ। ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਪੁਲਿਸ ਵੀ ਨਾਲ ਸੀਗੀ। ਇਹਦਾ ਮਤਲਬ ਕਿ punjab ਸਰਕਾਰ ਇਸ ਐਸਜੀਪੀਸੀ ਦੇ ਗਲਤ ਫੈਸਲੇ ਦਾ ਜਾਂ ਜਿਹੜੇ ਸੰਤ ਔਰ ਐਸਜੀਪੀਸੀ ਨੇ ਜਿਹੜਾ ਐਸਜੀਪੀਸੀ ਪ੍ਰੈਜ਼ੀਡੈਂਟ ਹੈ, ਅਸਲ ਕਸੂਰਵਾਰ ਤਾਂ ਉਹ ਆ, ਤੇ ਉਹਨੇ ਚੁੱਕ ਕੇ ਜਿਹੜਾ ਦਰਬਾਰ ਸਾਹਿਬ ਦਾ ਮੈਨੇਜਰ ਸੀ ਤਰਨਤਾਰਨ ਦਾ, ਪ੍ਰਤਾਪ ਸਿੰਘ ਹੈ ਸ਼ਾਇਦ, ਉਸ ਨੂੰ ਸਸਪੈਂਡ ਕਰ ਦਿੱਤਾ ਔਰ ਇੱਕ ਐਵੇਂ ਤਿੰਨ ਮੈਂਬਰੀ ਕਮੇਟੀ ਬਣਾ ਕੇ ਇਨਕੁਆਇਰੀ ਆਰਡਰ ਕਰ ਦਿੱਤੀ ਹੈ। ਜਦ ਕਿ ਸੂਤਰਾਂ ਅਨੁਸਾਰ ਇਸ ਮੈਨੇਜਰ ਨੇ ਜਿਹੜੇ ਉੱਥੇ ਸੰਤ ਕਰਾ ਰਹੇ ਸੀ, ਢਾਉਣ ਗਏ ਹੋਏ ਸੀ ਲੋਕ, ਉਹਨਾਂ ਨੇ ਰਾਤ ਟੈਲੀਫੋਨ ਕਰਕੇ ਰੋਕਿਆ ਉਹਨਾਂ ਨੂੰ ਕਿ ਤੁਸੀਂ ਇਹ ਦਰਸ਼ਨੀ ਡਿਉਢੀ ਨਾ ਢਾਓ। ਸੋ I don't know ਅੰਦਰਲੀ politics ਕੀ ਆ, ਪਰ ਮੈਨੂੰ ਲੱਗਦਾ ਵਾ ਕਿ ਉਸ ਮੈਨੇਜਰ ਨੂੰ ਇੱਕ ਬਲੀ ਦਾ ਬੱਕਰਾ ਬਣਾਤਾ ਐਸਜੀਪੀਸੀ ਪ੍ਰੈਜ਼ੀਡੈਂਟ ਨੇ, ਔਰ ਅਸਲ ਵਿੱਚ ਜਿਹੜਾ ਓਨਸ ਤੇ ਰਿਸਪੌਂਸਿਬਿਲਿਟੀ ਆ ਉਹ ਐਸਜੀਪੀਸੀ ਪ੍ਰੈਜ਼ੀਡੈਂਟ ਦੀ ਆਉਂਦੀ ਆ ਕਿ ਉਹਨਾਂ ਨੇ ਇਸ ਤਰ੍ਹਾਂ ਦੇ ਨਾਲ ਛੇੜਛਾੜ ਕਿਉਂ ਕੀਤੀ ਤੇ ਸਾਡੇ ਐਡੇ ਲਾਮਿਸਾਲ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ ਨੂੰ ਭੰਨ ਤੋੜ ਕਰਨ ਦਾ ਉਪਰਾਲਾ ਕਿਉਂ ਕੀਤਾ। ਭੈਣਾਂ ਭਰਾਵਾਂ ਨੂੰ, punjab 'ਚ ਬੈਠੇ ਲੋਕਾਂ ਨੂੰ, ਦੁਨੀਆ ਭਰ 'ਚ ਬੈਠੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਸਾਡੇ ਲੀਡਰ ਕਿੱਦਾਂ ਦੇ ਨੇ ਜਿਨ੍ਹਾਂ ਨੂੰ ਅਸੀਂ ਆਪਾਂ ਵਾਗਡੋਰ ਦਿੱਤੀ, ਜਿਨ੍ਹਾਂ ਨੂੰ ਸਭ ਕੁਝ ਅਸੀਂ ਸੌਂਪ ਦਿੱਤਾ, ਜਿਨ੍ਹਾਂ ਨੂੰ ਆਪਣਾ ਧਰਮ ਦੇ ਦਿੱਤਾ। ਅੱਜ ਉਹਨਾਂ ਨੇ ਸਾਡੇ ਹੀ ਨਿਸ਼ਾਨੀਆਂ ਮਿਟਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ, ਔਰ ਇਹਦੇ ਪਿੱਛੇ ਮੈਂ ਸਮਝਦਾ ਕਿ ਬਾਦਲ ਦੇ ਪਰਿਵਾਰ ਨੂੰ ਇਹਦਾ ਜਵਾਬ ਦੇਣਾ ਚਾਹੀਦਾ, because Gobind Singh Longowal ਠੀਕ ਹੈ ਉਹਨੂੰ ਤੁਸੀਂ ਐਸਜੀਪੀਸੀ ਪ੍ਰੈਜ਼ੀਡੈਂਟ ਬਣਾਤਾ ਲਿਫਾਫੇ ਚੋਂ ਕੱਢ ਕੇ, ਪਰ ਉਹ ਨਹੀਂਗਾ ਜੋ ਜਿਹੜੇ ਅਸਲ ਐਸਜੀਪੀਸੀ ਦੇ ਇਲੈਕਟਿਡ ਪ੍ਰੈਜ਼ੀਡੈਂਟ ਹੋਇਆ ਕਰਦੇ ਸੀ। ਚਾਹੇ ਤਿੰਨ ਸੌ ਆਦਮੀ, ਹੁਣ ਚਲੋ ਮੈਂ ਬਦਮਾਸ਼ ਤਾਂ ਉਹਨਾਂ ਨੂੰ ਕੀ ਕਹਿਣਾ ਵਾ, ਤਿੰਨ ਸੌ ਵਿਅਕਤੀ ਪੁਲਿਸ ਦੇ ਜਿਹੜਾ ਸਹਿਯੋਗ ਦੇ ਨਾਲ ਐਵੇਂ ਚਲੇ ਗਿਆ ਉੱਥੇ, ਅਕਸਰ ਕਿਸੇ ਦੇ ਹੁਕਮ ਨਾਲ ਤਾਂ ਗਿਆ ਹੋਊਗਾ। ਮੇਰਾ ਇਹ ਮੰਨਣਾ ਕਿ ਐਸਜੀਪੀਸੀ ਪ੍ਰੈਜ਼ੀਡੈਂਟ ਇਹਦੇ ਲਈ ਜ਼ਿੰਮੇਵਾਰ ਆ, ਉਹਨੂੰ ਤਾਂ ਇਹਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਆਪਣੇ ਪੋਸਟ ਤੋਂ, ਤੇ ਸੁਖਬੀਰ ਬਾਦਲ ਨੂੰ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਜਨਤਕ ਮਾਫੀ ਮੰਗਣੀ ਚਾਹੀਦੀ ਆ ਕਿ ਅਸੀਂ ਇਦਾਂ ਦੇ ਨਲਾਇਕ ਪ੍ਰਧਾਨ ਬਣਾਤੇ ਆ ਜਿਨ੍ਹਾਂ ਨੂੰ ਆਪਣੇ ਵਿਰਸੇ ਤੇ ਆਪਣੇ ਧਰਮ ਤੇ ਆਪਣੇ ਪਿਛੋਕੜ ਤੇ ਆਪਣੇ ਕਲਚਰ ਬਾਰੇ ਕੋਈ ਇਲਮ ਤੇ ਗਿਆਨ ਨਹੀਂਗਾ। ਅਸਲ ਸਜ਼ਾ ਇਹ ਬਣਦੀ ਆ, ਨਾ ਕਿ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੂੰ ਤੁਸੀਂ ਸਸਪੈਂਡ ਕਰਕੇ ਇੱਕ ਤਿੰਨ ਮੈਂਬਰੀ ਇਨਕੁਆਇਰੀ ਕਮੇਟੀ ਬਿਠਾਤੀ। That is not enough punishment.
ਉੱਥੇ ਅਕਾਲੀ ਦਲ ਟਕਸਾਲੀਆਂ ਵੱਲੋਂ ਵੀ ਪੁਰਾਤਨ ਦਰਸ਼ਨ ਡਿਉਢੀ ਢਾਹੇ ਜਾਣ ਦੀ ਸਖਤ ਨਿੰਦਾ ਕਰਦਿਆਂ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ।
ਵੀ ਜੋ ਇਹਨਾਂ ਅੱਧੀ ਰਾਤ ਇਹ ਕੰਮ ਸ਼ੁਰੂ ਕੀਤਾ, ਇਹਦੇ ਤੋਂ ਸਪਸ਼ਟ ਇਹ ਦਿਖਦਾ ਕਿ ਇਹਨਾਂ ਨੇ ਇੱਕ ਭਾਵਨਾ ਦੇ ਨਾਲ ਕੰਮ ਕੀਤਾ ਨਹੀਂ ਤੇ ਸੰਗਤਾਂ ਨੂੰ ਸਾਰੇ ਇਲਾਕੇ ਇਹਦੇ ਤੋਂ ਜਾਪਦਾ ਕਿ ਇਹਨਾਂ ਦੇ ਮੈਲ ਅੰਦਰ ਪਹਿਲਾਂ ਹੀ ਸੀ, ਉਹ ਵੀ ਅੱਧੀ ਰਾਤ ਚੁਣਿਆ। ਦਾ ਆਪਦਾ ਤੁਸੀਂ ਝੱਗਾ ਚੁੱਕੋਗੇ ਤੇ ਤੁਹਾਡਾ ਆਪਣਾ ਢਿੱਡ ਕੋਈ ਸਿੱਖਾਂ ਦੀ ਮਾਨ ਮਰਿਆਦਾ ਨੂੰ ਕੋਈ ਠੇਸ ਪਹੁੰਚੇ, ਪਰ ਤੇ ਉਥੇ ਸੌਦਿਆਂ ਪੱਤੇ ਸੌ ਸਾਲ ਪੁਰਾਣੇ, ਅੱਠ ਅੱਠ ਸੌ ਸਾਲ ਪੁਰਾਣੇ ਜਿਹੜੇ ਨੇ, ਤੇ ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਵੀ ਹਰ ਮੁਮਕਿਨ ਕੋਸ਼ਿਸ਼ ਕਰੋ ਨਾ ਅਸੀਂ ਤੇ ਕਰਾਂਗੇ। ਮੈਂ ਤੁਹਾਨੂੰ ਅਗਲੀ ਗੱਲ ਵੀ ਦੱਸਦਾ, ਇਹ ਇਹਨਾਂ ਨੇ ਜਿਹੜਾ ਨੇਰੇ ਜੇ ਸਹਾਰਾ ਲੈ ਕੇ ਕੀਤਾ, ਤੇ ਇਹ ਆ ਕਰਮੂ ਵਾਲਾ, ਤੇ ਆਹ ਵਾ ਪੱਟੀ ਦਾ ਇੱਕ ਇਹ ਭਾਟੀਆ ਤੇ ਆ ਬਾਬਾ ਜੀ ਮਹਾਂਪੁਰਖ ਹੈ, ਇਹਨਾਂ ਦਾ ਸਤਿਕਾਰ ਕਰਦੇ।
ਭਾਟੀਆ।
ਇਹਨਾਂ ਦੇ ਹੱਥ 'ਚ ਹਥੌੜਾ ਵਾ ਤੇ ਇਹਨਾਂ ਦੇ ਹੱਥ 'ਚ ਵੀ ਹਥੌੜੇ ਆ, ਤੇ ਆ ਜਿਹੜਾ ਜਨਰਲ ਸਕੱਤਰ ਨੇ ਥੱਲੇ ਲੁਕਾਇਆ ਹਥੌੜਾ ਵੀ ਕਿਤੇ ਫੋਟੋ ਫੋਟੋ ਆ ਨਾ ਜਾਵੇ।
ਥੋੜਾ ਆ, ਥੋੜਾ ਫੜਿਆ ਜੀ, ਥੋੜਾ ਆ। ਹੂੰ।
ਹੁਣ ਇਹ ਸਭ ਕੁਝ ਕੀਤਾ ਵਾ, ਬੜਾ ਪਾਪ ਆ, ਬੜਾ ਮਨ ਦੁਖੀ ਆ, ਇਹਨਾਂ ਨੂੰ ਚਾਹੀਦਾ ਨਹੀਂ ਸੀ।
ਬੇਅਦਬੀ ਅਤੇ ਬਹਿਬਲ ਕਲਾਂ ਗੋਲੀਕਾਂਡ ਦੇ ਅਸਲ ਦੋਸ਼ੀ ਬਾਦਲ ਅਤੇ ਉਹਨਾਂ ਦੀ ਸਰਕਾਰ ਸੀ, ਇਹ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਜਲੰਧਰ ਲੋਕ ਸਭਾ ਸੀਟ ਤੋਂ ਉਮੀਦਵਾਰ ਰਿਟਾਇਰਡ ਜਸਟਿਸ ਜੋਰਾ ਸਿੰਘ ਦਾ। ਉਹਨਾਂ ਦੋਸ਼ ਲਗਾਇਆ ਕਿ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਬਾਦਲ ਅਤੇ ਕੈਪਟਨ ਆਪਸ ਵਿੱਚ ਮਿਲੇ ਹੋਏ ਹਨ। ਇਸੇ ਕਾਰਨ ਹੀ ਮੇਰੀ ਰਿਪੋਰਟ ਨਾ ਤਾਂ ਜਨਤਕ ਕੀਤੀ ਗਈ ਅਤੇ ਨਾ ਹੀ ਉਸ ਨੂੰ ਵਿਧਾਨ ਸਭਾ ਦੇ ਵਿੱਚ ਪੇਸ਼ ਕਰਕੇ ਉਸ ਤੇ ਬਹਿਸ ਕੀਤੀ ਗਈ। ਜਲੰਧਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜੋਰਾ ਸਿੰਘ ਅਤੇ ਵਿਰੋਧੀ ਧਿਰ ਦੇ ਆਗੂ ਹਰਪਾਲ ਚੀਮਾ ਨੇ ਕਿਹਾ ਕਿ ਕੈਪਟਨ ਸਰਕਾਰ ਨੇ ਜਨਤਾ ਦੇ ਭਲੇ ਲਈ ਕੁਝ ਨਹੀਂ ਕੀਤਾ। ਦੱਸਣਯੋਗ ਹੈ ਕਿ ਜੋਰਾ ਸਿੰਘ ਹਾਈ ਕੋਰਟ ਤੋਂ ਜੱਜ ਰਿਟਾਇਰ ਹੋਏ ਹਨ ਅਤੇ ਉਹਨਾਂ ਦੀ ਅਗਵਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸਮੇਂ ਇੱਕ ਕਮਿਸ਼ਨ ਬਣਾ ਕੇ ਬਹਿਬਲ ਕਲਾਂ ਗੋਲੀਕਾਂਡ ਦੀ ਜਾਂਚ ਕਰਵਾਈ ਗਈ ਸੀ।
ਉਸ ਟਾਈਮ ਅਕਾਲੀ ਗਵਰਨਮੈਂਟ ਇਨ ਪਾਵਰ ਸੀਗੀ, ਹੁਣ ਪੁਲਿਸ ਡਿਪਾਰਟਮੈਂਟ ਹੋਮ ਡਿਪਾਰਟਮੈਂਟ ਦੇ ਅੰਡਰ ਸੀਗਾ। ਠੀਕ, ਮੈਂ ਜੋ ਐਵੀਡੈਂਸ ਆਇਆ ਉਹ ਕਲੈਕਟ ਕਰਕੇ ਪੂਰੀ ਰਿਪੋਰਟ ਦਿੱਤੀ ਆ। ਜੇ ਮੇਰੀ ਰਿਪੋਰਟ ਤੁਸੀਂ ਕਹਿ ਰਹੇ ਹੋ ਬਾਦਲ ਬਾਦਲ ਨੂੰ ਕਲੀਨ ਚਿੱਟ ਦਿੱਤੀ ਆ, ਤੇ ਬਾਦਲ ਸਾਹਿਬ ਤਾਂ ਇਮੀਡੀਏਟਲੀ ਪਬਲਿਸ਼ ਓਪਨ ਕਰ ਦੇ, ਪਬਲਿਸ਼ ਕਰ ਦੇ ਵੀ ਮੈਨੂੰ ਤਾਂ ਜੀ ਕਮਿਸ਼ਨ ਨੇ ਰਿਪੋਰਟ ਨੇ ਕਲੀਨ ਚਿੱਟ ਦੇਤੀ ਹੈ। ਤੇ ਬਾਦਲ ਸਾਹਿਬ ਨੂੰ
ਤੁਸੀਂ ਮੰਨਦੇ ਹੋ ਕਿ ਬਾਦਲ ਸਾਹਿਬ ਦੋਸ਼ੀ ਹੈਗੇ ਸੀਗੇ ਉਹ ਸਾਰੇ ਇੰਸੀਡੈਂਟਸ ਦੇ ਵਿੱਚ?
ਜੇ ਬਾਦਲ ਸਾਹਿਬ ਨੂੰ ਇਹ ਲੱਗਦਾ ਵੀ ਮੈਂ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਆ, ਤਾਂ ਮੈਡਮ ਰਿਪੋਰਟ ਨੂੰ ਤੁਸੀਂ ਥਰੂ ਮੀਡੀਆ ਮੈਂ ਰਿਕੁਐਸਟ ਕਰਦਾ ਵੀ ਉਹਨਾਂ ਨੂੰ ਪਬਲਿਕ ਕਰਨ।
ਤੁਸੀਂ ਕੀ ਰਿਪੋਰਟ ਦਿੱਤੀ ਸੀ, ਮਾੜਾ ਦੱਸਿਓ।
ਰਿਪੋਰਟ ਮੈਂ ਓਥ ਲਈ ਹੈ, ਜਦੋਂ ਮੈਂ ਰਿਪੋਰਟ ਸ਼ੁਰੂਆਤ ਕੀਤੀ ਹੈ ਇਨਕੁਆਰੀ ਓਥ ਲਈ ਹੈ। ਮੈਂ ਆਪਣੀ ਰਿਪੋਰਟ 'ਚ ਡਿਟੇਲ 'ਚ ਨਹੀਂ ਦੱਸਣਾ ਚਾਹੁੰਦਾ ਵੀ ਇਸ ਤਰ੍ਹਾਂ ਹੈਗਾ। ਤੁਸੀਂ ਇਹਦਾ ਕੀ
ਨਹੀਂ, ਬਾਦਲ ਦੋਸ਼ੀ ਸੀਗੇ ਕਿ ਨਹੀਂ?
ਮੈਂ ਮੈਂ ਕਹਿੰਦਾ ਤੁਸੀਂ ਤੁਸੀਂ ਰਿਕੁਐਸਟ ਕਰੋ, ਤੁਹਾਡੇ ਥਰੂ ਮੈਂ ਰਿਕੁਐਸਟ ਕਰਦਾ, ਮੈਂ ਚੈਲੰਜ ਕਰਦਾ ਕੈਪਟਨ ਸਾਹਿਬ ਨੂੰ ਵੀ ਰਿਪੋਰਟ ਪਬਲਿਸ਼ ਕਰਨ, ਪਬਲਿਕ ਕਰਨ, ਪਤਾ ਲੱਗ ਜਾਏਗਾ, ਦੁੱਧ ਦਾ ਦੁੱਧ ਹੋ ਜਾਏਗਾ, ਪਾਣੀ ਦਾ ਪਾਣੀ ਨਿਕਲ ਜਾਏਗਾ।
ਸਾਰੇ ਕੇਸ ਦੇ ਵਿੱਚ ਬਾਦਲ ਸਰਕਾਰ ਦੋਸ਼ੀ ਸੀਗੀ ਕਿ ਨਹੀਂ?
ਰਿਪੋਰਟ ਮੇਰੀ ਰਿਪੋਰਟ ਨੂੰ ਪਬਲਿਕ ਕਿਉਂ ਨਹੀਂ ਕਰਦੇ?
ਪਰ ਸਰ, ਤੁਸੀਂ ਹੁਣ ਜਨਪ੍ਰਤੀਨਿਧੀ ਬਣ ਗਏ ਹੋ, ਠੀਕ ਹੈ ਸਰ, politics ਆ ਗਏ ਹੋ।
ਅਸੈਂਬਲੀ ਦੇ ਵਿੱਚ
ਇਹ ਤੁਹਾਡਾ ਫਰਜ਼ ਬਣਦਾ ਹੈ ਚੀਜ਼ਾਂ ਜਿਹੜੀਆਂ ਪਹਿਲਾਂ ਲੁਕੀਆਂ ਹੋਈਆਂ ਸੀ ਉਹ ਉਜਾਗਰ ਕਰਨਾ।
ਅਸੈਂਬਲੀ ਦੇ ਵਿੱਚ ਉਹਨੂੰ ਪਬਲਿਕ ਕਰਨ। Just second commission second commission ਦੀ ਸੈਕੰਡ ਕਮਿਸ਼ਨ ਦੀ ਰਿਪੋਰਟ ਆਈ, ਉਹ ਅਸੈਂਬਲੀ 'ਚ ਰੱਖੀ ਗਈ, ਉਹ 'ਤੇ ਬਹਿਸ ਹੋਈ।
ਤੁਸੀਂ ਕਿਉਂ ਨਹੀਂ ਉਜਾਗਰ ਕਰ ਰਹੇ ਇਸ ਚੀਜ਼ ਨੂੰ?
ਮੇਰੀ ਰਿਪੋਰਟ ਲੱਗੀ ਅਸੈਂਬਲੀ ਰੱਖਣ।
ਸੁਖਪਾਲ ਖਹਿਰਾ ਪਹਿਲਾਂ ਆਪਣੀ ਪਾਰਟੀ ਦਾ ਪ੍ਰਧਾਨ ਬਣ ਜਾਵੇ, ਉਸ ਤੋਂ ਬਾਅਦ ਹੋਰਾਂ ਨੂੰ ਨਸੀਹਤ ਕਰੇ, ਇਹ ਕਹਿਣਾ ਹੈ ਆਮ ਆਦਮੀ ਪਾਰਟੀ ਦੇ punjab ਪ੍ਰਧਾਨ ਭਗਵੰਤ ਮਾਨ ਦਾ। ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪ੍ਰੋਫੈਸਰ ਸਾਧੂ ਸਿੰਘ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਜੈਤੋ ਪਹੁੰਚੇ ਭਗਵੰਤ ਮਾਨ ਨੇ ਸੁਖਪਾਲ ਖਹਿਰਾ ਤੇ ਜ਼ੋਰਦਾਰ ਤੰਜ ਕਸੇ। ਉਹਨਾਂ ਕਿਹਾ ਕਿ ਖਹਿਰਾ ਨੂੰ ਪਾਰਟੀ ਵਿਰੋਧੀ ਕਾਰਵਾਈਆਂ ਕਾਰਨ ਹੀ ਆਪ ਤੋਂ ਬਾਹਰ ਕੀਤਾ ਗਿਆ ਸੀ। ਕਾਂਗਰਸ ਸਰਕਾਰ ਤੇ ਵਰਦਿਆਂ ਮਾਨ ਨੇ ਕਿਹਾ ਕਿ ਕੈਪਟਨ ਸਰਕਾਰ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ। ਬਾਦਲਾਂ ਤੇ ਸ਼ਬਦੀ ਹਮਲੇ ਕਰਦਿਆਂ ਭਗਵੰਤ ਮਾਨ ਨੇ ਕਿਹਾ ਕਿ ਬੇਅਦਬੀਆਂ ਦੇ ਦੋਸ਼ੀਆਂ ਨੂੰ ਹੁਣ ਜਨਤਾ ਸਬਕ ਸਿਖਾਵੇਗੀ।
ਸੁਖਪਾਲ ਸਿੰਘ ਖਹਿਰਾ ਜੀ ਨੇ ਕਿਰਪਾ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ, ਪਹਿਲਾਂ ਆਪਦੀ ਪਾਰਟੀ ਦੇ ਪ੍ਰਧਾਨ ਬਣ ਜਾਓ, ਪ੍ਰਧਾਨ ਕੋਈ ਹੋਰ ਬਣਾ ਰੱਖਿਆ ਹੈ। ਹਾਂਜੀ, ਆ ਪਾਰਟੀ ਹਜੇ ਰਜਿਸਟਰ ਨਹੀਂ ਹੋਈ, ਚੋਣ ਨਿਸ਼ਾਨ ਹਜੇ ਮਿਲਿਆ ਨਹੀਂ, ਉਹ ਲੋਕਾਂ ਬਾਰੇ ਦੱਸਣ ਲੱਗੇ ਕੌਣ ਜਿੱਤੂਗਾ ਕੌਣ ਹਾਰੂਗਾ। ਉਹ ਕਿਰਪਾ ਕਰਕੇ ਉਹ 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 ਲੋਕਾਂ ਨੂੰ ਸਲਾਹ ਦੇਣ ਦੀ ਬਜਾਏ ਆਪਦੀ ਪਾਰਟੀ ਵੱਲ ਧਿਆਨ ਦੇਣ। ਤੇ ਆਗੂ ਉਹੀ ਕੱਢੇ ਜਿਹੜੇ ਉਹਨਾਂ ਵਰਗੇ ਸੀਗੇ ਜਿਹੜੇ ਪਾਰਟੀ ਨੂੰ ਅੰਦਰੋਂ ਕਮਜ਼ੋਰ ਕਰਦੇ ਸੀ। ਆਮ ਆਦਮੀ ਪਾਰਟੀ ਆਗੂਆਂ ਦੀ ਪਾਰਟੀ ਨਹੀਂ ਹੈ, ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਕਿਉਂਕਿ ਵਾਅਦਾ ਖਿਲਾਫੀਆਂ ਜੋ ਕੈਪਟਨ ਸਰਕਾਰ ਨੇ ਕੀਤੀਆਂ ਨੇ, ਭਾਵੇਂ ਉਹ ਘਰ ਘਰ ਨੌਕਰੀ ਦੀ ਗੱਲ ਹੋਵੇ, ਭਾਵੇਂ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰਨ ਦੀ ਗੱਲ ਹੋਵੇ, ਭਾਵੇਂ ਸਮਾਰਟਫੋਨਾਂ ਦੀ ਗੱਲ ਹੋਵੇ, ਭਾਵੇਂ ਪੱਚੀ ਸੌ ਰੁਪਇਆ ਬੁਢਾਪਾ ਪੈਨਸ਼ਨ ਦੀ ਗੱਲ ਹੋਵੇ, ਭਾਵੇਂ ਪੰਜ ਮਰਲਿਆਂ ਤੋਂ ਘੱਟ ਜਿਹੜੇ ਬੇਘਰੇ ਲੋਕ ਨੇ ਉਹਨਾਂ ਨੂੰ ਪਲਾਟ ਦੇਣ ਦੀ ਗੱਲ ਹੋਵੇ, ਕਿਸੇ ਵੀ ਗੱਲ ਤੇ ਉਹ ਪੂਰੇ ਨਹੀਂ ਉਤਰੇ। ਦੋ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਤੇ ਕਾਂਗਰਸ ਪਾਰਟੀ ਦਾ ਇੱਕ ਸੌ ਉਨੱਤੀ ਪੰਨਿਆਂ ਦਾ ਜਿਹੜਾ ਮੈਨੀਫੈਸਟੋ ਸੀ ਉਹ ਉਹਦੇ ਚੋਂ ਅੱਧਾ ਪੰਨਾ ਵੀ ਜਿਹੜਾ ਉਹ ਪੂਰਾ ਨਹੀਂ ਹੋਇਆ। ਜਦ ਕਿ ਦੂਜੇ ਪਾਸੇ ਸਾਡੇ ਕੋਲੇ ਦੱਸਣ ਵਾਸਤੇ, ਦਿਖਾਉਣ ਵਾਸਤੇ ਇੱਕ ਨਮੂਨੇ ਦੇ ਤੌਰ ਤੇ ਦਿੱਲੀ ਦੀ ਸਰਕਾਰ ਦੇ ਕੰਮ ਹੈਗੇ ਨੇ, ਜਿੱਥੇ ਸਰਕਾਰੀ ਸਕੂਲਾਂ ਦੇ ਰਿਜ਼ਲਟ ਪ੍ਰਾਈਵੇਟ ਨਾਲੋਂ ਵਧੀਆ ਨੇ, ਸ਼ਾਨਦਾਰ ਸਰਕਾਰੀ ਸਕੂਲ ਦੀਆਂ ਬਿਲਡਿੰਗਾਂ ਬਣ ਰਹੀਆਂ ਨੇ, ਉੱਥੇ ਸਵਿਮਿੰਗ ਪੂਲ, ਸਿੰਥੈਟਿਕ ਟਰੈਕ, ਲਿਫਟਾਂ ਇਹ ਉੱਥੇ ਸਰਕਾਰੀ ਸਕੂਲਾਂ 'ਚ ਲੱਗ ਰਹੀਆਂ ਦਿੱਲੀ 'ਚ, ਤੇ ਇੱਥੇ ਸਰਕਾਰੀ ਸਕੂਲ ਜਿਹੜੇ ਨੇ ਉਹਨਾਂ ਨੂੰ ਬੰਦ ਕਰਨ ਲੱਗੇ ਹੋਏ ਨੇ। ਦੂਜੇ ਪਾਸੇ ਅਕਾਲੀ ਦਲ ਹੈ, ਉਹਦੀ ਜੇ ਗੱਲ ਨਾ ਹੀ ਕਰੀਏ ਤਾਂ ਚੰਗਾ, ਕਿਉਂਕਿ ਆ ਨਾਲ ਹੀ ਤੁਹਾਡੇ ਇੱਥੋਂ ਬਰਗਾੜੀ ਪੈਂਦਾ, ਆ ਬਹਿਬਲ ਕਲਾਂ ਪੈਂਦਾ, ਕੋਟਕਪੂਰਾ, ਜੇ ਜੋ ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਹੈ ਉਹਦੇ ਵਿੱਚ ਇਹਨਾਂ ਦੇ ਪਰਿਵਾਰ ਦਾ ਨਾਂ ਆਇਆ। ਬੱਚੇ ਬੱਚੇ ਨੂੰ ਪਤਾ ਕੈਪਟਨ ਤੋਂ ਬਿਨਾਂ ਬਾਕੀ ਸਾਰੇ punjab ਨੂੰ ਪਤਾ ਹੈ ਕਿ ਕੌਣ ਦੋਸ਼ੀ ਹੈ। ਸੋ ਉਹ ਤੋਂ ਬਾਅਦ ਲੋਕ ਉਹਨਾਂ ਨੂੰ ਨਫ਼ਰਤ ਕਰਨ ਲੱਗੇ, ਉਹਨਾਂ ਨੂੰ ਪਿੰਡਾਂ ਦੇ ਵਿੱਚ ਐਂਟਰੀ ਨਹੀਂ ਲੱਭ ਰਹੀ। ਇੱਥੋਂ ਤੱਕ ਕਿ ਸੁਖਬੀਰ ਬਾਦਲ ਹੋਰਾਂ ਨੂੰ ਤੇਰਾਂ ਕੈਂਡੀਡੇਟ ਨਹੀਂ ਮਿਲ ਰਹੇ, ਉਹ ਘਰ ਘਰ ਜਾ ਕੇ ਮਿੰਨਤਾਂ ਕਰ ਰਹੇ ਨੇ। ਸਾਡੇ ਉੱਥੇ ਢੀਂਡਸਾ ਪਰਿਵਾਰ 'ਚ ਪਾੜਾ ਪਵਾ ਰਹੇ ਨੇ। ਸੁਖਦੇਵ ਸਿੰਘ ਢੀਂਡਸਾ ਨੇ ਕਹਿਤਾ ਕਿ ਮੈਂ ਲੜਨਾ ਨਹੀਂ, ਆਪਣੇ ਬੇਟੇ ਨੂੰ ਵੀ ਸਲਾਹ ਦਿੱਤੀ ਹੈ, ਪੁੱਤ ਨਾ ਲੜੀ, ਮਾਹੌਲ ਠੀਕ ਨਹੀਂ ਹੈਗਾ ਇਸ ਵਾਰ ਅਕਾਲੀ ਦਲ ਦਾ। ਉਹ ਉਹ ਮੁੰਡੇ ਨੂੰ ਮਨਾਈ ਜਾਂਦੇ ਆ, ਕਹਿੰਦੇ ਤੂੰ ਲੜ ਲੈ। ਉਹ ਪਰਮਿੰਦਰ ਕਹੀ ਜਾਂਦਾ ਲੜਨਾ ਤਾਂ ਨਹੀਂ ਹੈਗਾ ਪਰ ਹੁਣ ਲੜਨਾ ਪਊਗਾ। ਸੋ ਉਹ ਉਹ ਤਾਂ ਦਿਲੋਂ ਤਾਂ ਲੜ ਹੀ ਨਹੀਂ ਰਹੇ ਉਹ। ਸੋ ਇਸ ਕਰਕੇ ਉਹ ਉਹਨਾਂ ਨੂੰ ਅੱਜ ਉਮੀਦਵਾਰ ਲੱਭਣ ਦੀ ਵੀ ਤੇਰਾਂ ਜਿਹੜੀ ਹੈ ਉਹ ਮੁਸ਼ਕਲ ਆ ਰਹੀ ਹੈ, ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ। ਸੋ ਪਬਲਿਕ ਨੇ ਦੱਸਤਾ, ਇੱਕ ਮਹੀਨੇ ਬਾਅਦ ਹਾੜੀ ਦੀ ਫਸਲ ਆਉਣੀ ਹੈ, ਕਣਕ ਆਉਣੀ ਹੈ। ਦਿੱਲੀ ਦਾ ਕਿਸਾਨ ਛੱਬੀ ਸੌ ਸੋਲਾਂ ਰੁਪਏ ਕੁਇੰਟਲ ਵੇਚੂਗਾ, ਜੋ ਕਿ ਸਵਾਮੀਨਾਥਨ ਰਿਪੋਰਟਾਂ ਦੇ ਬਰਾਬਰ ਦਾ ਭਾਅ ਹੈ। punjab ਦਾ ਕਿਸਾਨ ਅਠਾਰਾਂ ਸੌ ਚਾਲੀ ਰੁਪਏ ਵੇਚੂਗਾ। ਇਹ ਦਿੱਲੀ ਦੀ ਸਰਕਾਰ ਨੇ, ਕੇਜਰੀਵਾਲ ਜੀ ਨੇ ਅਠਾਰਾਂ ਸੌ ਚਾਲੀ ਤੇ ਸਵਾਮੀਨਾਥਨ ਦੀਆਂ ਰਿਪੋਰਟਾਂ ਦੇ ਭਾਅ ਦੇ ਵਿਚਾਲੇ ਜਿਹੜਾ ਫਰਕ ਹੈ ਲਗਭਗ ਪੌਣੇ ਅੱਠ ਸੌ ਦਾ, ਉਹ ਬੋਨਸ ਦੇਣ ਦਾ ਐਲਾਨ ਕੀਤਾ ਹੋਇਆ, ਤਾਂ punjab 'ਚ ਕਿਉਂ ਨਹੀਂ ਹੋ ਸਕਦਾ? ਇਹ ਸਾਰੀਆਂ ਗੱਲਾਂ ਲੈ ਕੇ ਅਸੀਂ punjab ਦੇ ਲੋਕਾਂ ਕੋਲੇ ਜਾਵਾਂਗੇ।
ਨਾਭਾ ਦੇ ਰਹਿਣ ਵਾਲੀ ਪਰਮਜੀਤ ਕੌਰ ਨੂੰ ਹੁਣ ਕਾਫੀ ਸਾਲਾਂ ਬਾਅਦ ਇਨਸਾਫ ਮਿਲ ਹੀ ਗਿਆ, ਜਿਸ ਦੇ ਵਿੱਚ ਕਿ ਹੁਣ ਜੇਲ੍ਹ ਦਾ ਸਾਮਾਨ ਵੇਚ ਕੇ ਸਰਕਾਰ ਪਰਮਜੀਤ ਕੌਰ ਨੂੰ ਇਨਸਾਫ ਦੇਵੇਗੀ। ਦਰਅਸਲ ਪਰਮਜੀਤ ਕੌਰ ਦਾ ਪਤੀ ਸਰਦੂਲ ਸਿੰਘ ਉੱਨੀ ਸੌ ਚੁਰਾਸੀ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਵਾਰਡਨ ਭਰਤੀ ਹੋਇਆ ਸੀ, ਜਿਸ ਦੀ ਥੋੜੇ ਸਮੇਂ ਬਾਅਦ ਕਿਸੇ ਕਾਰਨਾਂ ਕਰਕੇ ਮੌਤ ਹੋ ਗਈ ਸੀ ਅਤੇ ਉਸ ਤੋਂ ਬਾਅਦ ਉਸ ਦੇ ਪਰਿਵਾਰ ਨੂੰ ਨਾ ਕੋਈ ਪੈਨਸ਼ਨ ਅਤੇ ਨਾ ਹੀ ਕੋਈ ਹੋਰ ਸਹੂਲਤ ਮਿਲੀ ਸੀ। ਪਰਮਜੀਤ ਕੌਰ ਨੇ ਸਰਕਾਰ ਤੋਂ ਇਨਸਾਫ ਅਤੇ ਬਣਦੀ ਮਦਦ ਦੇਣ ਦੀ ਮੰਗ ਕੀਤੀ ਅਤੇ ਇਸ ਬਾਰੇ ਪਰਮਜੀਤ ਕੌਰ ਦੇ ਵਕੀਲ ਦਾ ਕਹਿਣਾ ਹੈ ਕਿ ਕਾਫੀ ਸਮੇਂ ਸੰਘਰਸ਼ ਕਰਨ ਤੋਂ ਬਾਅਦ ਹੁਣ ਇਨਸਾਫ ਆਖਿਰਕਾਰ ਮਿਲ ਹੀ ਗਿਆ।
ਪੇਕਿਆਂ ਦਾ ਨਾਮ ਪਰਮਜੀਤ ਸੀ, ਹੁਣ ਰੁਪਿੰਦਰ ਕੌਰ ਹੈ।
ਤੇ ਤੁਹਾਨੂੰ ਅਹ, ਤੁਹਾਡੇ ਜਿਹੜੇ ਹਸਬੈਂਡ ਸੀ, ਕਦੋਂ ਡੈਥ ਹੋਈ ਸੀ ਤੇ ਤੁਹਾਨੂੰ ਕਿਹੜੀ ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਹੁਣ ਕੋਰਟ ਨੇ ਕੀ ਹੁਕਮ ਦਿੱਤੇ?
ਉਹਨਾਂ ਦੀ ਡੈਥ ਜੀ ਸਤਾਨਵੇਂ 'ਚ ਹੋ ਗਈ ਸੀ ਅਤੇ ਉਸ ਤੋਂ ਬਾਅਦ ਮੈਂ ਲਗਾਤਾਰ ਮਤਲਬ ਕੋਸ਼ਿਸ਼ ਕਰਦੀ ਰਹੀ ਕਿ ਮੈਨੂੰ ਮੇਰੇ ਹੱਕ ਦਿੱਤੇ ਜਾਣ, ਪਰ ਉਹਨਾਂ ਨੇ ਮੇਰੀ ਕੋਈ ਵੀ ਸੁਣਵਾਈ ਨਹੀਂ ਕੀਤੀ। ਫਿਰ ਉਸ ਤੋਂ ਬਾਅਦ ਮੈਂ ਤੇਰ੍ਹਾਂ ਸਾਲ ਪਿੱਛੋਂ ਜੀ ਦੋ ਹਜ਼ਾਰ ਦਸ ਦੇ ਵਿੱਚ ਕੇਸ ਕੀਤਾ ਅਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਦਾ ਫੈਸਲਾ ਮੇਰੇ ਹੱਕ ਦੇ ਵਿੱਚ ਆ ਗਿਆ ਸੀ, ਪਰ ਉਹਨਾਂ ਨੇ ਫਿਰ ਵੀ ਮੈਨੂੰ ਕੁਛ ਨਹੀਂ ਦਿੱਤਾ। ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਉੱਪਰ ਦੁਬਾਰਾ ਕੇਸ ਕਰਤਾ ਅਤੇ ਉਸ ਤੋਂ ਉਹਦਾ ਫੈਸਲਾ ਆਇਆ ਜੀ ਦੋ ਹਜ਼ਾਰ ਸੋਲਾਂ ਦੇ ਵਿੱਚ, ਉਹ ਵੀ ਮੇਰੇ ਹੱਕ ਦੇ ਵਿੱਚ ਆਇਆ ਅਤੇ ਉਸ ਤੋਂ ਬਾਅਦ ਵੀ ਉਹਨਾਂ ਨੇ ਮੈਨੂੰ ਫਿਰ ਵੀ ਕੁਛ ਨਹੀਂ ਦਿੱਤਾ। ਉਸ ਤੋਂ ਬਾਅਦ ਫਿਰ ਮੈਂ ਆਪਣਾ ਹੱਕ ਲੈਣ ਲਈ ਪਟੀਸ਼ਨ ਪਾਈ ਅਤੇ ਹੁਣ ਪਟੀਸ਼ਨ ਦੇ ਵਿੱਚ ਵੀ ਉਹਨਾਂ ਨੇ ਮਤਲਬ ਉਹਨਾਂ ਦੀ ਬਿਲਡਿੰਗ ਜੋ ਵੀ ਉਹਨਾਂ ਦਾ ਗੱਡੀਆਂ ਅਟੈਚ ਕੀਤੀਆਂ ਨੇ ਅਤੇ ਮੈਨੂੰ ਕਿਹਾ ਗਿਆ ਕਿ ਮੇਰਾ ਹੱਕ ਦਿੱਤਾ ਜਾਵੇ, ਪਰ ਹਾਲੇ ਵੀ ਮਤਲਬ ਮੈਨੂੰ ਕੁਛ ਦਿੱਤਾ ਨਹੀਂ ਹੈ ਉਹਨਾਂ ਨੇ।
ਇਹ ਤੁਹਾਨੂੰ ਕੋਰਟ 'ਤੇ ਭਰੋਸਾ ਨਾ ਪੂਰਾ?
ਕੋਰਟ ਤਾਂ ਦੇਖੋ ਜਦੋਂ ਹੁਣ ਮੈਨੂੰ ਇੰਨੇ ਸਾਲ ਹੋ ਗਏ ਜੀ, ਮੈਂ ਹੌਸਲਾ ਤਾਂ ਇੱਕ ਵਾਰ ਡੋਲਦਾ ਹੀ ਹੈ ਜੀ। ਬਾਕੀ ਦੇਖੋ ਅੱਗੇ ਪਰਮਾਤਮਾ ਦੇ ਹੱਥ ਹੈ ਜੀ। ਹੁਣ ਜਿੰਨੀ ਮੇਰੀ ਲੜਾਈ ਸੀ ਮੈਂ ਕਰ ਰਹੀ ਹਾਂ, ਅੱਗੇ ਦੇਖੋ ਜੀ ਕੀ ਮਤਲਬ।
ਕਿਹੜੀ ਕੋਰਟ ਵਿੱਚ ਤੁਸੀਂ ਜਿੱਤੇ ਹੋ?
ਪਹਿਲਾਂ ਤਾਂ ਸਿਵਲ ਕੋਰਟ ਦੇ ਵਿੱਚ ਸੀਗਾ ਜੀ, ਫਿਰ ਡਿਸਟ੍ਰਿਕਟ ਕੋਰਟ 'ਚ ਚੱਲਿਆ ਮੇਰਾ ਕੇਸ ਅਤੇ ਹੁਣ ਮੈਂ ਜੋ ਪਟੀਸ਼ਨ ਪਾਈ ਹੈ ਜੀ, ਉਹਦੇ ਦੇਖੋ ਜੀ ਮੇਰਾ ਮਤਲਬ ਕੀ ਬਣਦਾ ਹੁਣ ਅੱਗੇ।
ਅਹ, ਤੁਹਾਡੇ ਹਸਬੈਂਡ ਦੀ ਕਿੰਨੀ ਸਰਵਿਸ ਸੀ ਜਦੋਂ ਡੈਥ ਹੋਈ?
ਉਹਨਾਂ ਦੀ ਢਾਈ ਸਾਲ ਤੋਂ ਉੱਤੇ ਸੀ ਜੀ ਸਰਵਿਸ। ਹਾਂਜੀ।
ਫਿਰ ਤੁਹਾਨੂੰ ਕਿੰਨੇ ਬੱਚੇ ਸੀ ਕਿ ਕਿਹੜੇ ਕਿਹੜੀਆਂ ਕਠਿਨਾਈਆਂ ਦਾ ਸਾਹਮਣਾ?
ਹਾਂਜੀ, ਬੱਚੇ ਦੋ ਸੀ ਜੀ ਮੇਰੇ। ਮੇਰੇ ਫਾਦਰ ਸਾਹਿਬ ਨੇ ਮਤਲਬ ਮੇਰਾ ਪੂਰੀ ਹੈਲਪ ਕੀਤੀ ਹੈ, ਇੰਨੇ ਸਾਲ ਤੱਕ ਮੈਂ ਉਹਨਾਂ ਦੇ ਸਿਰ 'ਤੇ ਹੀ ਬੈਠੀ ਹਾਂ। ਮਤਲਬ ਜੋ ਵੀ ਸਾਡੇ ਮੇਰੇ ਹੁਣ ਇੱਥੇ ਜੋ ਵੀ ਮੈਂ ਹਾਂ ਅੱਜ, ਮੈਂ ਖੁਦ ਵੀ ਜ਼ਿੰਦਗੀ 'ਚ ਸੰਘਰਸ਼ ਕੀਤੇ ਨੇ ਜੀ, ਮਤਲਬ ਉਹ ਮੇਰੀ ਇੱਕ ਅਲੱਗ ਉਹ ਹੈਗੀ, ਪਰ ਜੋ ਮੇਰਾ ਹੱਕ ਸੀ ਉਹ ਨਹੀਂ ਮੈਨੂੰ ਮਿਲਿਆ ਜੀ ਅਜੇ ਤੱਕ। ਮਤਲਬ ਜੋ ਸਰਕਾਰਾਂ ਇੰਨੇ ਦਾਅਵੇ ਕਰਦੀਆਂ ਨੇ ਕਿ ਸਿਰਫ ਇਲੈਕਸ਼ਨ ਲਈ ਨੇ, ਵੋਟਾਂ ਲਈ ਨੇ, ਹੋਰ ਇਹਨਾਂ ਕੋਲ ਕੁਛ ਨਹੀਂ ਹੈ ਜੀ। ਇਹੀ ਹਕੀਕਤ ਹੈ ਜੀ ਬਸ।
ਇਸ ਕੇਸ ਦੇ ਵਿੱਚ ਮਾਂ ਪਰਮਜੀਤ ਕੌਰ ਨੇ ਇੱਕ ਸਿਵਲ ਸੂਟ ਫਾਈਲ ਕੀਤਾ ਸੀ ਜੇਲ੍ਹ ਡਿਪਾਰਟਮੈਂਟ ਦੇ ਅਗੇਂਸਟ ਕਿ ਉਹਨੂੰ ਫੈਮਿਲੀ ਪੈਨਸ਼ਨ ਦਿੱਤੀ ਜਾਵੇ। ਉਸ ਚੁਰਾਨਵੇਂ ਮਾ ਉਸਕਾ ਹਸਬੈਂਡ ਬਾਰਡਰ ਭਰਤੀ ਹੋਇਆ ਸੀ, ਸਤਾਨਵੇਂ ਮਾ ਡੈਥ ਹੋ ਗਈ, ਪਰ ਫੈਮਿਲੀ ਪੈਨਸ਼ਨ ਉਹਨੂੰ ਗ੍ਰਾਂਟ ਨਹੀਂ ਕੀਤੀ, ਜਿਸ ਮੁਤਲਬ ਇੱਕ ਸਿਵਲ ਸੂਟ ਫਾਈਲ ਕੀਤਾ ਜੋ ਡਿਗਰੀ ਹੋਇਆ। ਸੈਸ਼ਨ ਕੋਰਟ ਨੇ ਉਸਕੀ ਫਾਈਂਡਿੰਗ ਅਫਰਮ ਕੀਤੀ, ਪਰ ਜੇਲ੍ਹ ਡਿਪਾਰਟਮੈਂਟ ਨੇ ਟਿਲ ਟੂਡੇ ਕੋਈ ਫੈਮਿਲੀ ਪੈਨਸ਼ਨ ਉਹਨੂੰ ਗ੍ਰਾਂਟ ਨਹੀਂ ਕੀਤੀ। ਤੇ now the government, the property of jail, that is the building and other articles, has been attached ਤੇ ਹੁਣ ਕੋਰਟ ਮਾ ਡੇਟ ਪੈਂਡਿੰਗ ਹੈ ਇਸਕੀ ਪੰਜ ਚਾਰ ਦੋ ਹਜ਼ਾਰ ਉੱਨੀ। ਸੈਂਟਰਲ ਜੇਲ੍ਹ ਸੁਪਰਡੈਂਟ ਨੇ ਇੱਕ ਆਰਡਰ ਪਾਸ ਕੀਤਾ ਹੈ, but till today no payment has been made and ਇਹ ਹੁਣ ਹੋ ਸਕਦਾ ਹੈ ਕਿ ਪੰਜ ਚਾਰ ਨੂੰ ਕੋਈ ਕੋਰਟ ਇਨਫੋਰਸੇਬਲ ਆਰਡਰ ਪਾਸ ਕਰ ਦੇਵੇ ਤੇ ਜਿਸ ਦੇ ਸਦਕਾ ਉਸ ਵਿਧਵਾ ਨੂੰ ਕੁਝ ਪੈਸਾ ਮਿਲ ਜਾਵੇ ਤੇ ਡਿਗਰੀ ਇੰਪਲੀਮੈਂਟ ਹੋ।
ਕਿੰਨੇ ਲੰਬੇ ਤੋਂ ਕਿ ਜਿਹੜਾ ਕੇਸ ਚੱਲ ਰਿਹਾ ਸੀ, ਕਿੰਨਾ ਕੁ ਲੰਬਾ ਟਾਈਮ ਹੋ ਗਿਆ ਜੀ?
ਇਹ ਚੌਦਾਂ ਸਾਲ ਚੱਲਿਆ ਸਰ ਕੇਸ ਇਸਕਾ।
ਅੱਛਾ ਜੀ, ਤੇ ਹੁਣ ਕਿਸ ਸਟਿਲ ਮੋੜ 'ਤੇ ਹੈ ਤੇ ਤੁਸੀਂ ਕੀ ਕੀ ਚੀਜ਼ਾਂ ਅਟੈਚ ਕੀਤੀਆਂ ਨੇ?
ਚੋ ਇਸ ਦੇ ਵਿੱਚ ਮੈਂ ਇੱਕ ਤਾਂ ਚਾਰ ਤਾਂ ਵਹੀਕਲਸ ਹੋ ਗਏ ਉਹਨਾਂ ਦੇ ਜਿਹੜੇ ਗੌਰਮੈਂਟ ਵਹੀਕਲ ਹੈ, ਇੰਕਲੂਡਿੰਗ ਉਹਨਾਂ ਦੀ ਸਵਰਾਜ ਬੱਸ ਹੈ ਜਿਸ ਦੇ ਵਿੱਚ ਮ ਮੁਜਰਮ ਲੈ ਕੇ ਜਾਂਦੇ ਹਾਂ। ਅਤੇ ਹੁਣ ਕੋਰਟ ਨੇ ਸੁਪਰਡੈਂਟ ਹੈੱਡਕੁਆਟਰ ਦੀ ਬਿਲਡਿੰਗ, ਉਸਦੇ ਪੱਖੇ, ਕੁਰਸੀਆਂ, ਕੂਲਰ, ਏ ਸੀ, ਅਲਮੀਰਾ, ਟੈਬ ਟੇਬਲਸ, ਪੰਜ ਕੰਪਿਊਟਰ ਅਤੇ ਵੈਬ ਕੈਮਸ ਅਤੇ ਪ੍ਰਿੰਟਰ ਅਟੈਚ ਕੀਤੇ ਹਨ ਅਤੇ ਇਹ ਵਾਰੰਟ ਫੋਰ ਅਟੈਚਮੈਂਟ ਐਗਜ਼ੀਕਿਊਟ ਹੋ ਚੁੱਕਿਆ ਹੋਇਆ ਅਤੇ ਹੁਣ ਇਹ ਪੰਜ ਚਾਰ ਦੋ ਹਜ਼ਾਰ ਉੱਨੀ ਵਾਸਤੇ ਸਿਵਲ ਕੋਰਟ ਮੈਡਮ ਤ੍ਰਿਪਤਜੋਤ ਕੌਰ ਦੀ ਕੋਰਟ ਵਿੱਚ ਐਗਜ਼ੀਕਿਊਸ਼ਨ ਪੈਂਡਿੰਗ ਹੈ।
ਜਲੰਧਰ ਅੰਮ੍ਰਿਤਸਰ ਹਾਈਵੇ ਲੰਮਾ ਪਿੰਡ ਚੌਂਕ ਤੇ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ, ਜਿੱਥੇ ਕਿ ਸੜਕ ਹਾਦਸੇ ਦੇ ਵਿੱਚ ਮਾਂ ਬੇਟੇ ਦੀ ਮੌਤ ਹੋ ਗਈ। ਮ੍ਰਿਤਕ ਮਹਿਲਾ ਦੀ ਪਹਿਚਾਣ ਮਕਸੂਦਾ ਦੇ ਗੁਰੂ ਰਾਮਦਾਸ ਨਗਰ ਦੀ ਵਸਨੀਕ ਵਰਿੰਦਰ ਕੌਰ ਅਤੇ ਉਸਦੇ ਬੇਟੇ ਸਿਮਰਜੀਤ ਸਿੰਘ ਦੇ ਰੂਪ ਵਿੱਚ ਕੀਤੀ ਗਈ ਹੈ। ਜਾਣਕਾਰੀ ਅਨੁਸਾਰ ਦੋਹੇ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਘਰ ਵਾਪਸ ਆ ਰਹੇ ਸਨ ਅਤੇ ਲੰਮਾ ਪਿੰਡ ਦੇ ਕੋਲ ਪਹੁੰਚਦਿਆਂ ਹੀ ਇੱਕ ਅਣਜਾਣ ਵਾਹਨ ਨੇ ਉਹਨਾਂ ਦੇ ਬਾਈਕ ਨੂੰ ਕੁਚਲ ਦਿੱਤਾ, ਜਿਸ ਦੇ ਚਲਦਿਆਂ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਬੇਟੇ ਨੇ ਹਸਪਤਾਲ ਵਿੱਚ ਜਾ ਕੇ ਦਮ ਤੋੜ ਦਿੱਤਾ। ਹਾਦਸੇ ਤੋਂ ਬਾਅਦ ਵਾਹਨ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਤੇ ਉਧਰ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਅਤੇ ਇੱਕ ਔਰਤ ਦੀ ਲਾਸ਼ ਜਿਹੜੀ ਸੜਕ ਦੇ ਵਿੱਚ ਪਈ ਆ ਅਤੇ ਅਸੀਂ ਪੁਲਿਸ ਪਾਰਟੀ ਜਿਹੜੀ ਮੌਕੇ 'ਤੇ ਗਈ ਆ ਅਤੇ ਜਾ ਕੇ ਦੇਖਿਆ ਤਾਂ ਇੱਕ ਔਰਤ ਦੀ ਲਾਸ਼ ਵਰਿੰਦਰਜੀਤ ਕੌਰ ਦੀ ਉੱਥੇ ਡੈੱਡ ਬੋਡੀ ਪਈ ਸੀਗੀ ਅਤੇ ਉਹ ਡੈੱਡ ਬੋਡੀ ਅਸੀਂ ਚੁੱਕ ਕੇ ਸਿਵਲ ਹਸਪੀਟਲ ਭੇਜਤੀ। ਅਤੇ ਬਾਅਦ 'ਚ ਇੱਕ ਉਹਦਾ ਲੜਕਾ ਸੀਗਾ ਸਿਮਰਨਜੀਤ ਸਿੰਘ, ਅਤੇ ਦੋਨੇ ਬਾਈਕ 'ਤੇ ਤਲਣ ਸਾਹਿਬ ਗੁਰਦੁਆਰੇ ਜਾ ਰਹੇ ਸੀ ਮੱਥਾ ਟੇਕਣ। ਕੋਈ ਅਨਨੋਨ ਜਿਹੜਾ ਵਹੀਕਲ ਸੀਗਾ ਉਹ ਉਹ ਹਿੱਟ ਕਰਕੇ ਇਹਨਾਂ ਨੂੰ ਚਲੇ ਗਿਆ, ਉਹਦੇ ਬਾਰੇ ਪਤਾ ਨਹੀਂ ਲੱਗਾ। ਅਤੇ ਇਹਦੀ ਲੇਡੀ ਦੀ ਜਿਹੜੀ ਆ ਮੌਕੇ 'ਤੇ ਮੌਤ ਹੋ ਗਈ ਸੀਗੀ। ਜਿਹੜਾ ਸਿਮਰਨਜੀਤ ਸਿੰਘ ਸੀਗਾ ਉਹ ਉਹ ਲੈ ਗਿਆ ਕਪੂਰ ਹੋਸਪਿਟਲ ਅਤੇ ਕਪੂਰ ਹੋਸਪਿਟਲ ਜਾ ਕੇ ਉਹਦੀ ਫਸਟ ਏਡ ਦੇਣ ਤੋਂ ਬਾਅਦ ਅੱਧੇ ਪੌਣੇ ਘੰਟੇ ਬਾਅਦ ਉਹਦੀ ਵੀ ਡੈਥ ਹੋ ਗਈ ਅਤੇ ਉਹਦੀ ਵੀ ਡੈੱਡ ਬੋਡੀ ਦੋਨਾਂ ਦੀਆਂ ਸਿਵਲ ਹਸਪਤਾਲ ਪਹੁੰਚਾ ਦਿੱਤੀਆਂ ਸੀ। ਅਤੇ ਜਿਹੜਾ ਅਨਨੋਨ ਵਹੀਕਲ ਹੈਗਾ ਉਹਦੇ ਬਾਰੇ ਕੁਛ ਪਤਾ ਨਹੀਂ ਲੱਗਾ ਜੀ, ਉਹਦੇ ਬਾਰੇ ਅਜੇ ਤਸਦੀਕ ਕਰ ਰਹੇ ਹਾਂ ਅਤੇ ਐਫ ਆਈ ਆਰ ਅਸੀਂ ਲੌਜ ਕਰਤੀ ਆ ਅਤੇ ਉਹ ਟਰੇਸ ਹੋਣ ਤੋਂ ਬਾਅਦ ਜਿਹੜੀ ਹੈ ਗੱਡੀ ਫੜ ਕੇ ਜੋ ਵੀ ਬਣਦੀ ਕਾਰਵਾਈ ਆ।
ਤੇ ਹੁਣ ਖਬਰ ਨਾਭਾ ਤੋਂ ਹੈ, ਜਿੱਥੋਂ ਦੇ ਪਿੰਡ ਬੋੜਾ ਕਲਾ ਦੇ ਇੱਕ ਲਾਪਤਾ ਨੌਜਵਾਨ ਦੀ ਐਕਟਿਵਾ ਜਦੋਂ ਪਿੰਡ ਥੂਹੀ ਨਹਿਰ ਦੇ ਕਿਨਾਰੇ ਖੜੀ ਮਿਲੀ, ਜਿਸ ਤੋਂ ਬਾਅਦ ਕਿ ਸਾਰੇ ਪਿੰਡ ਦੇ ਵਿੱਚ ਸਨਸਨੀ ਫੈਲ ਗਈ। ਇਸ ਮਾਮਲੇ ਬਾਰੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਕਤ ਨੌਜਵਾਨ ਕੇਬਲ ਦਾ ਕੰਮ ਕਰਦਾ ਸੀ ਅਤੇ ਉਸ ਦਾ ਪਿਤਾ ਪਿੰਡ ਦਾ ਸਰਪੰਚ ਹੈ। ਕਾਫੀ ਸਮੇਂ ਤੋਂ ਕੇਬਲ ਦੇ ਕੰਮ ਦੇ ਵਿੱਚ ਮੰਦੀ ਚੱਲ ਰਹੀ ਸੀ, ਜਿਸ ਤੋਂ ਬਾਅਦ ਉਸਨੇ ਇਹ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਨਾਲ ਸੰਬੰਧਿਤ ਇੱਕ ਆਡੀਓ ਮੈਸੇਜ ਵੀ ਉਸਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਭੇਜਿਆ। ਨਹਿਰ ਕੋਲ ਜਾਣ ਤੋਂ ਪਹਿਲਾਂ ਨੌਜਵਾਨ ਨੇ ਆਪਣੇ ਭਾਈ ਨੂੰ ਫੋਨ ਕਰਕੇ ਐਕਟਿਵਾ ਘਰ ਲੈ ਜਾਣ ਲਈ ਕਿਹਾ ਅਤੇ ਨਾਲ ਹੀ ਉਸ ਨੂੰ ਲੱਭਣ ਲਈ ਕੋਈ ਵੀ ਮੁਸ਼ੱਕਤ ਕਰਨ ਤੋਂ ਵੀ ਵਰਜਿਆ, ਜਿਸ ਤੋਂ ਬਾਅਦ ਕਿ ਉਸ ਦੀ ਭਾਲ ਲਗਾਤਾਰ ਜਾਰੀ ਹੈ। ਪੁਲਿਸ ਨੇ ਫਿਲਹਾਲ ਇਸ ਮਾਮਲੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਦਿੱਤੀ। ਅਧਿਕਾਰੀਆਂ ਦਾ ਕਹਿਣਾ ਹੈ ਕਿ ਫਿਲਹਾਲ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ।
ਜੋ ਇਹ ਹਾਕਮ ਸਿੰਘ ਆ, ਇਹ ਮੇਰਾ ਰਿਸ਼ਤੇਦਾਰ ਵੀ ਆ, ਮੇਰਾ ਸਾਡੂ ਆ। ਇਹ ਫਾਸਟਵੇ ਦੀ ਕੇਬਲ ਕਈ ਸਾਲਾਂ ਤੋਂ ਚਲਾਉਂਦਾ ਆ ਰਿਹਾ। ਉਸ ਦੇ ਵਿੱਚ ਸਾਨੂੰ ਹੁਣ ਤੱਕ ਘੱਟ ਹੀ ਪੈਂਦੇ ਆਏ ਨੇ ਔਰ ਕੇਬਲ ਦਾ ਰੇਟ ਆ ਜਿਹੜਾ ਉਹ ਉਸ ਤੋਂ ਵੱਧ ਕਰਤਾ। ਵੱਧ ਹੋਣ ਦੇ ਕਾਰਨ ਪਿੰਡਾਂ 'ਚੋਂ ਪੇਮੈਂਟ ਨਹੀਂ ਇਕੱਠੀ ਹੋਈ। ਇਹਦਾ ਬੇਟਾ ਕੇਬਲ ਦੀ ਦੇਖ ਰੇਖ ਕਰਦਾ ਸੀ। ਲੋਕ ਗਾਲਾਂ ਵੀ ਕੱਢਦੇ ਨੇ ਤੇ ਰੁਪਈਆ ਵੀ ਨਹੀਂ ਦਿੰਦੇ। ਫਾਸਟਵੇ ਸਾਡੇ ਤੋਂ ਰੁਪਈਏ ਮੰਗ ਰਿਹਾ, ਰੁਪਈਏ ਸਾਡੇ ਕੋਲੇ ਹੈ ਨਹੀਂ। ਇਸ ਡਿਸੀਜਨ ਨੂੰ ਲੈ ਕੇ ਮੁੰਡਾ ਜਿਹੜਾ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਇਹਨੇ। ਇਹਨੇ ਕੋ ਸੁਸਾਈਡ ਕਰ ਲਿਆ ਜਾਂ ਨਾ ਕਰ ਲਿਆ, ਅਜੇ ਸਾਨੂੰ ਕੋਈ ਪਤਾ ਨਹੀਂ, ਪਰ ਉਹਨੇ ਇਹੀ ਮੈਸੇਜ ਦਿੱਤਾ ਮੋਬਾਈਲ ਦੇ ਉੱਤੇ ਵੀ ਮੈਂ ਇਹਨਾਂ ਤੋਂ ਤੰਗ ਆ ਕੇ ਸੁਸਾਈਡ ਕਰ ਰਿਹਾ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸਾਰਾ?
ਸਾਨੂੰ ਉਹਦੀ ਮੋਬਾਈਲ ਦੀ ਆਡੀਓ ਤੋਂ ਪਤਾ ਲੱਗਿਆ, ਜੋ ਸਵੇਰੇ ਗਰੁੱਪ ਦੇ ਵਿੱਚ ਉਹਦੀ ਆਡੀਓ ਰਿਲੀਜ਼ ਹੋਈ ਆ, ਉਹ ਤੋਂ ਸਾਨੂੰ ਪਤਾ ਲੱਗਿਆ।
ਘਰੋਂ ਕਾਹਤੇ ਆਏ ਸੀ ਜੀ?
ਘਰੋਂ ਉਹ ਇੱਕ ਐਕਟਿਵਾ ਸਕੂਟਰੀ ਤੇ ਆਏ ਨੇ। ਉਹ ਸਕੂਟਰੀ ਥੂਹੀ ਪੁਲ ਦੇ ਉੱਤੇ ਖੜਾਈ ਆ ਉਹਨਾਂ ਨੇ। ਉਸ ਤੋਂ ਬਾਅਦ ਆਪਦੇ ਭਰਾ ਨੂੰ ਫੋਨ ਕੀਤਾ ਵੀ ਆਹ ਸਕੂਟਰੀ ਖੜੀ ਆ, ਇਹਨੂੰ ਘਰ ਨੂੰ ਲੈ ਜੀ, ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕਰਿਓ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਇਹ ਮੰਗ ਕਰਦੇ ਹਾਂ ਸਾਡਾ ਬੱਚਾ ਲੱਭ ਜੇ, ਚਾਹੇ ਉਹ ਕਿਸੇ ਵੀ ਹਾਲਤ 'ਚ ਜਾਂ ਕਿਵੇਂ ਵੀ ਆ। ਸਾਨੂੰ ਪ੍ਰਸ਼ਾਸਨ ਨੂੰ ਵੀ ਅਸੀਂ ਮੰਗ ਕਰਦੇ ਸਾਡੇ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ, ਜਲਦੀ ਤੋਂ ਜਲਦੀ ਸਾਨੂੰ ਬੱਚਾ ਮਿਲਣਾ ਚਾਹੀਦਾ।
ਪੜਤਾਲ ਚੱਲ ਰਹੀ ਹੈ, ਕੋਈ ਗੱਲ ਨਹੀਂ, ਕਰਦੇ ਆ ਵੈਰੀਫਾਈ, ਜੋ ਦੇਖਦੇ ਆ ਕੀ ਕਹਿੰਦੇ ਆ।
ਕਿੰਨੇ ਸਾਲਾਂ ਦਾ ਮੁੰਡਾ ਸੀਗਾ, ਕੀ ਗੱਲਬਾਤ?
ਬਾਈ ਸਾਲਾਂ ਦਾ ਹੈਗਾ ਮੁੰਡਾ, ਦੇਖਦੇ ਆ, ਕੋਈ ਗੱਲ ਨਹੀਂ। ਅਜੇ ਕੋਈ ਕਨਫਰਮ ਨਹੀਂ ਹੈ ਵੀ ਉਹ ਉਹਨੇ ਸੁਸਾਈਡ ਕਰਿਆ ਜਾਂ ਕੀ ਹੈ, ਕਿੱਥੇ ਹੈਗਾ, ਅਜੇ ਕਲੀਅਰ ਨਹੀਂ। ਕਲੀਅਰ ਕਰਨ ਤੋਂ ਬਾਅਦ ਦੱਸਦੇ ਹਾਂ ਤੁਹਾਨੂੰ।
ਭਾਰਤੀ ਪੁਲਾੜ ਏਜੰਸੀ ਇਸਰੋ ਨੇ ਅੱਜ ਇੱਕ ਨਵਾਂ ਕੀਰਤੀਮਾਨ ਸਥਾਪਿਤ ਕਰਦੇ ਹੋਏ ਇਲੈਕਟ੍ਰੋਨਿਕ ਇੰਟੈਲੀਜੈਂਸ ਉਪਗ੍ਰਹਿ ਯਾਨੀ ਕਿ ਐਮੀਸੈਟ ਨੂੰ ਸਫਲਤਾਪੂਰਵਕ ਪੁਲਾੜ ਦੇ ਵਿੱਚ ਭੇਜ ਦਿੱਤਾ। ਐਮੀਸੈਟ ਨੂੰ P S L V C ਪੰਤਾਲੀ ਦੀ ਮਦਦ ਦੇ ਨਾਲ ਆਂਧਰਾ ਪ੍ਰਦੇਸ਼ ਦੇ ਸਥਿਤ ਸ੍ਰੀ ਹਰੀਕੋਟਾ ਦੇ ਸਤੀਸ਼ ਧਵਨ ਸਪੇਸ ਸੈਂਟਰ ਤੋਂ ਸਵੇਰੇ ਨੌ ਵੱਜ ਕੇ ਸਤਾਈ ਮਿੰਟ ਤੇ ਲਾਂਚ ਕੀਤਾ ਗਿਆ। ਭਾਰਤੀ ਪੁਲਾੜ ਏਜੰਸੀ ਇਸਰੋ ਦਾ ਇਹ ਕਹਿਣਾ ਹੈ ਕਿ ਆਪਣੀ ਤਰ੍ਹਾਂ ਦਾ ਪਹਿਲਾ ਮਿਸ਼ਨ ਹੈ ਜਿਸ ਦੇ ਅਧੀਨ ਦੇਸ਼ ਵਿਦੇਸ਼ ਦੇ ਅਠਾਈ ਸੈਟੇਲਾਈਟਸ ਨੂੰ ਪੁਲਾੜ ਦੇ ਵਿੱਚ ਭੇਜਿਆ ਗਿਆ। ਤਾਂ ਇਹ ਸਨ ਹੁਣ ਤੱਕ ਦੀਆਂ ਖਬਰਾਂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਧੰਨਵਾਦ।